ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਰਾਤ ਰੱਬ ਥੋੜਾ ਜਿਹਾ ਮਿਹਰਬਾਨ ਹੋਇਆ, ਥੋੜਾ ਜਿਹਾ ਕੀ ਹੋਇਆ ਬਸ, ਜ਼ਿਆਦਾ ਨਹੀਂ ਹੋਇਆ। ਪਹੀ ਦੇਖੋ, ਪਹੀ ਪੁਹੀ ਜੀ ਗਿੱਲੀ ਕਰ ਗਿਆ, ਜਣੀ ਗਰਮੈਸ਼ ਜੀ ਚੱਕੀ ਗਈ, ਥੋੜੀ ਜਿਹੀ ਗਰਮੀ ਜੀ ਘਟੀ ਹੈ ਤੇ ਮੌਸਮ ਥੋੜਾ ਜਿਹਾ ਠੰਡਾ ਹੋਇਆ, ਪਰ ਹਵਾ ਖੜੀ ਹੈ ਬਿਲਕੁਲ। ਸਵੇਰ ਦੇ ਸਾਢੇ ਸੱਤ ਵਜੇ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਝੋਲਾ ਚੱਕ ਕੇ ਕਹਿੰਦੇ ਇਫਕੋ ਵਾਲਾ, ਤੇ ਉਧਰ ਕਹਿੰਦੇ ਮੁੱਛ ਫੁੱਟ ਗੱਭਰੂ ਸਾਡੇ ਲੱਗੇ ਹੋਏ, ਤੇ ਇੱਧਰ ਹਲੇ ਅੰਗੜਾਈਆਂ ਲੈ ਹੋ ਰਹੀਆਂ। ਵਾਹ ਜੀ ਵਾਹ। ਗੋਗੀ ਮੁੜਿਆ ਹੈ ਜੀ, ਇਹ ਮੁੜ ਕੇ ਆਇਆ ਸ੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਆਇਆ। ਗੋਗੀ, ਬਹੁਤ ਮਾਹੌਲ ਖਰਾਬ ਹੋ ਗਿਆ ਉੱਥੇ, ਅੱਜ ਦੀ ਮੈਂ ਖਬਰ ਦੇਖੀ ਹੈ ਸਵੇਰ ਦੀ। ਆ ਜਾ ਉਰੇ ਮੜ ਜਾ ਕੇ, ਪਹਿਲਾਂ ਤਾਂ ਹੇਮਕੁੰਟ ਸਾਹਿਬ ਬਾਰੇ ਦੱਸ, ਕਿਵੇਂ ਹੋਏ ਦਰਸ਼ਨ ਦਿਦਾਰੇ ਉੱਥੇ ਦੇ? ਹੋਰ ਜੀ
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਕਿਵੇਂ ਆ? ਠੀਕ ਹੈ ਫਿਰ ਤੂੰ?
ਕਾਇਮ ਕਾਇਮ।
ਥੋਤੇ ਰਿਹਾ ਨਹੀਂ ਗਿਆ।
ਕਾਤੇ?
ਜਦ ਮੈਂ ਤੁਹਾਨੂੰ ਕਿਹਾ ਤਾਂ ਵੀ ਹਲ ਮੈਂ ਚੈੱਕ ਕਰਨੇ ਆ, ਮੈਂ ਕਰਨੇ ਆ, ਗੋਗੀ ਦੇ ਤੇ ਚੈੱਕ ਕਰਨੇ ਆ।
ਯਾਰ ਰਾਤ ਪਤਾ ਕਿਆ ਹੋਇਆ, ਅਸੀਂ ਹਲ ਨਹੀਂ ਚੈੱਕ ਕਰਦੇ ਉੱਧਰ ਰਾਤ ਨੂੰ ਸੂਏ 'ਚ ਆ ਗਿਆ ਪਾਣੀ।
ਊਂ ਤਾਂ ਤੁਸੀਂ ਤਵੀਆਂ ਨਾਲ ਪਾਉਂਦੇ ਫਿਰੀ ਜਾਂਦੇ ਆ।
ਪਹਿਲਾਂ ਸੁਣ ਤਾਂ ਲੈ, ਸੂਏ 'ਚ ਆ ਗਿਆ ਪਾਣੀ।
ਹਾਂ ਹਾਂ, ਉਰੇ ਆ, ਮਰ ਜਾ, ਉਰੇ ਆ ਤੂੰ, ਉਰੇ ਤਾਂ ਦੂਏ ਤਾਂ ਹੈ ਉਹ ਨਹੀਂ ਤੇ ਉਰੇ ਦੂਏ ਤਾਂ ਕਿੱਦੇ ਚਲੇ ਗਏ ਤੇ।
ਫਿਰ ਦੂਏ ਤਾਂ ਹੁੰਦੇ, ਫਿਰ ਇਹ ਤਾਂ ਕਿੱਦਣ ਦੇ ਆਏ ਆ।
ਹਾਂ ਦੱਸ ਫਿਰ, ਦੱਸ ਮਰ ਜਾ, ਦੱਸ।
ਫਿਰ ਸੂਏ 'ਚ ਆ ਗਿਆ ਪਾਣੀ ਜਾਂ ਰਾਤ ਨੂੰ ਤਰੀਕ ਤਕਰੀਬਨ ਮੈਂ ਕਹਿੰਦਾ ਨੌ ਦਸ ਵਜੇ ਵੇ ਤੇ ਜਦ ਦੇਖਿਆ ਮੈਂ ਵੀ ਸੂਏ 'ਚ ਤਾਂ ਪਾਣੀ ਆ ਗਿਆ।
ਹਾਂ ਹਾਂ,
ਜਦ ਇਹਦੇ ਫਟਾਫਟ ਟਰੈਕਟਰ ਦੇ ਮਗਰ ਹਲ ਪਾਏ ਵੇ ਤੇ ਮਾਰੀ ਸੈਲਫ, ਜਦੋਂ ਦਮ ਦਮ ਬਾਤੇ ਖੇਤ, ਜਦੋਂ ਛੱਡਤਾ ਪਾਣੀ, ਰਾਤ ਰਾਤ ਖੇਤ ਫੁੱਲ ਹੈ।
ਇਹ ਦੇ।
ਟਰੈਕਟਰ ਹਲ ਤਾਂ ਉਹ ਤਾਂ ਚੱਲ ਠੀਕ ਆ, ਹਲ ਤਾਂ ਮੇਰੇ ਆਉਂਦੇ ਨੂੰ ਲਪੇਟਨੇ ਤੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਵੇਂ ਰਿਹਾ? ਪਹਿਲਾਂ ਹੇਮਕੁੰਟ ਸਾਹਿਬ ਦਾ ਦੱਸ।
ਬਹੁਤ ਵਧੀਆ। ਤੇ ਦਿੱਕਤਾਂ ਵੀ ਆ ਮੇਰੇ ਪਹਿਲਾਂ ਹੀ ਨਵੇ- ਲਪੇਟਤੀਆਂ। ਮੈਂ ਵੀਹ ਤਰੀਕ ਤੇ ਕੱਦੂ,
ਤਵੀਆਂ ਦਾ ਮੈਨੂੰ ਗੁੱਸਾ ਗਿਲਾ ਕੋਈ ਨਹੀਂ, ਮੈਨੂੰ ਗੁੱਸਾ ਹਲਾਂ ਦਾ ਹੈ, ਖੜ ਨਹੀਂ ਹੋਇਆ।
ਮੈਨੂੰ ਕਹਿੰਦੇ ਵੀਹ ਤਰੀਕ ਨੂੰ ਕੱਦੂ ਸ਼ੁਰੂ ਕਰਨਾ ਆਪਾਂ, ਉੱਨੀ ਨੂੰ ਪਾਣੀ ਛੱਡਾਂਗੇ।
ਹਾਂ
ਉਰੇ ਆ ਕੇ ਦੇਖਿਆ ਪੰਜ ਪੰਜ ਛੇ ਛੇ ਕਿੱਲੇ ਕੱਦੂ ਕਰੇ ਪਏ,
ਨਾ ਚੱਲ, ਇਹ ਤਾਂ ਸਟਾਰਟਿੰਗ ਤਾਂ ਜ਼ਰੂਰੀ ਸੀ। ਵੈਸੇ ਹੁਣ ਨਾ ਹਲੇ ਵੀ ਮੀਂਹ ਕਸਰ ਕੁਛ ਵੀ ਨਹੀਂ, ਹਲ ਤਾਂ ਡਲੇ ਜੀ ਗਿੱਲੇ ਹੋਏ ਆ ਹਨਾ,
ਕੁਛ ਵੀ ਨਹੀਂ ਹੋਇਆ।
ਦੇ ਨਾਲ ਤਾਂ ਯਾਰ ਮਾੜਾ ਜਿਹਾ ਤੂੰ ਗਰਦਾ ਜਿਹਾ ਦਬਿਆ, ਜਿਵੇਂ ਆਪਾਂ ਪਾਣੀ ਜਿਹਾ ਛਿੜਕ ਦਿੰਦੇ ਆ।
ਕਰਦਾ ਦੇਵੇ। ਮੌਸਮ ਜਿਹਾ ਠੰਡਾ ਹੋ ਗਿਆ, ਮੌਸਮ ਜਿਹਾ ਠੰਡਾ ਹੋ ਗਿਆ ਹਨਾ।
ਹਾਂ ਬਸ ਇੰਨਾ ਕੁ ਕੰਮ ਹੋ ਗਿਆ।
ਤੇ ਹਾਂ, ਹਲਾਂ ਦੀ ਅੱਜ ਵੀਡੀਓ ਬਣਾਉਣੀ ਹੈ ਯਾਰ, ਹੁਣ ਧੋਣੇ ਵੀ ਆ
ਐਂ ਆਪਾਂ ਐਂ ਕਰਨਾ, ਆਪਾਂ ਨੇ ਰਾਜ ਉੱਥੇ ਨੂੰ ਬਰਾਸ ਨੂੰ ਸਕੰਜਾ ਨਹੀਂ ਲੈ ਕੇ ਜਾਣਾ, ਹਲਾਂ ਪਰੇ ਚੱਲੂਗੇ।
ਹਲ ਹੁਣ ਲੈ ਚੱਲੂਗੇ, ਹੁਣ ਜਾਣਾ ਤਾਂ ਹੈ ਹੀ ਆ ਪਾਰ ਨੂੰ।
ਹਲ ਵੀ, ਹਲ ਫਿਰ ਪਾਣੀ ਮਾਰਨਾ ਉਹਨਾਂ ਪਰ ਪਹਿਲਾਂ, ਧੋਣੇ ਆ ਉਹ ਹਲ, ਇਹ ਤਾਂ ਬਹੁਤ ਲਵੇੜੇ ਪਏ ਆ। ਹਲਾਂ ਦੀ ਅੱਜ TESTING ਹੋਊਗੀ।
ਉਹ ਯਾਰ ਤੂੰ ਮੇਰੀ ਸੁਣ ਗੱਲ, ਹੁਣ ਉਹ ਲਿਬੜਨੇ ਹੀ ਆ।
ਤੇ ਬਾਕੀ ਇੱਕ ਆਪਣਾ ਖਾਸ ਯਾਰ ਮਿੱਤਰ ਆ ਸ਼ਿੰਦ, ਸ਼ਿੰਦੇ ਦੇ ਵੀ ਕਰਾਤੇ ਪੰਦਰਾਂ ਦੇ ਹਲ, ਸੇਮ ਡਿਟੋ, ਉਹਦੇ ਹੋਰ ਵੀ ਫਰਕ ਪਾਇਆ ਆਪਣੇ ਨਾਲ, ਉਹਦੇ ਕੁਛ ਕੁ ਤਾਂ ਜੱਫੇ ਹੈਵੀ ਕਰਾਏ।
ਅੱਛਾ, ਕਿਆ ਬਾਈ
ਚੱਲੇ ਕਿਵੇਂ, ਚੱਲੇ ਕਿਵੇਂ,
ਚੱਲੇ ਬਈ ਬਹੁਤ ਟੌਪ ਦੇ ਆ।
ਖਿੱਚ ਖਿੱਚ ਲਿਆ, ਮੈਂ ਜ਼ੋਰ ਲਵਾ ਦਿੰਦਾ।
ਕਿੰਨਾ ਕੁ ਡੀਜ਼ਲ ਖਰਚਾ ਖਾਦਾ ਫਿਰ?
ਬਹੁਤ ਟਾਈਮ ਹੀ ਲੱਗਦਾ, ਬਸ ਚਾਰ ਕੁ ਗੇੜੇ ਦੋ ਕਿੱਲਾ ਪਾਰ,
ਡੀਜ਼ਲ ਖਰਚਾ ਕੀ ਕਹਿੰਦੇ ਛੇ ਸੱਤ ਮਿੰਟ ਅੱਠ ਮਿੰਟ ਲੱਗਦੇ ਆ ਕਿੱਲੇ ਨੂੰ ਹਨਾ, ਇੰਨੇ ਕਿ ਟਾਈਮ ਲੱਗਦਾ।
ਬਸ ਇੰਨਾ ਕੁ ਟਾਈਮ ਲੱਗਦਾ।
ਤੇ ਬਾਕੀ ਜ਼ਬਾਨ ਲੱਗੇ ਹੋਏ ਆ ਇੱਧਰ ਬੱਟਾ ਮੁੱਟਾਂ ਨੂੰ, ਮੈਂ ਵੀ ਨਾਲ ਕਰਾਉਣਾ ਹੈ।
ਟਰੈਕਟਰ ਦਾ ਫਿਰਦਾ ਭੱਜਿਆ ਉਹਨਾਂ ਨਹੀਂ, ਟਰੈਕਟਰ ਦਾ ਫਿਰਦਾ ਭੱਜਿਆ,
ਟਰੈਕਟਰ ਫਿਰਦਾ ਭੱਜਿਆ ਹਨਾ, ਆਪਾਂ ਉੱਥੇ ਨੂੰ ਟਰੈਕਟਰ ਲੈ ਚੱਲਣਾ, ਨਾਲੇ ਬਣਾ ਲੈਣੀ ਵੀਡੀਓ ਆਪਾਂ ਨੇ ਉੱਥੇ, ਰਿਵਿਊ ਕਰਾਂਗੇ ਅੱਜ ਉਹਦਾ, ਨਾਲੇ ਪਾ ਦਾਂਗੇ ਉੱਥੇ।
ਨਾਲੇ ਉਹਨਾਂ ਨੂੰ ਬਾਹ ਦੂੰਗੇ।
ਇੰਨਾ ਤਾਂ ਜ਼ਿਆਦਾ ਕੁਛ ਨਹੀਂ ਤਾਂ ਸੌਂਕਾਂ ਦੀ ਪਟਾਈ ਵੀ ਹਲ ਤਵੀ ਨਾਲ ਕਹਤੇ ਹਲ ਹਲਾਂ ਨਾਲ ਵਾਵਾਂਗੇ,
ਨਹੀਂ ਯਾਰ ਉਹ ਬਾਹਣਾ ਤਵੀਆਂ ਗੈਲ ਤਾਂ ਫਿਰ ਉਹਨੇ ਬਰੀਕ ਨਹੀਂ ਹੋਣਾ,
ਕਾਤੇ ਨਹੀਂ ਯਾਰ ਬਰੀਕ ਹੋਣਾ, ਮੁੜ ਕੇ ਤਾਂ ਲੇਜ਼ਰੇ ਕਰਨੇ ਆ
ਫਿਰ ਲੇਜ਼ਰ ਡਲੇ ਹੋ ਜਾਣਗੇ।
ਨਾ, ਇੰਨਾ ਨਹੀਂ ਡਲੇ ਪੜਦੇ ਹਾਂ, ਲੇਜ਼ਰ ਕਰ ਦੇਣੇ ਆ ਮੈਂ।
ਹੋਗੇ।
ਨਹੀਂ, ਪਹਿਲਾਂ ਜਾ ਕੇ ਹਲਾਂ ਨਾਲ ਦੇਖਾਂਗੇ ਵੀ ਜੇ ਬਣਦਾ ਹੋਇਆ ਕੁਝ ਠੀਕ ਹੈ, ਨਹੀਂ ਅੱਬਲ ਮਾਨੀ ਫਿਰ ਤਵੇ ਨਾਲ ਪਾ ਦਾਂਗੇ। ਹਲਾਂ ਨੇ ਵੀ ਬਥੇਰੇ ਸੋਹਣੇ ਬਣਾ ਦੇਣੇ ਖੇਤ, ਤੱਪੜ ਹੈ, ਬਹੁਤ ਸੋਹਣੇ ਬਣਾ ਦੇਣੇ ਆ।
ਧੱਪੜ।
ਮੀਂਹ ਪੈਂਦਾ ਨਹੀਂ ਮਰ ਜਾ, ਜਦੀ ਕੱਛੇ ਜੇ ਕੱਢ ਲੈਂਦੇ ਆ ਤੁਸੀਂ, ਦੇਖ ਲਓ ਤੁਹਾਡੀ ਮਰਜ਼ੀ ਆ।
ਠੀਕ ਆ।
ਜਦੀ ਲੱਤਾਂ ਹੀ ਦਿਖਾਉਣ ਹੱਜ ਨੇ ਵੀ ਹਾਂ
ਬਸ ਠੀਕ ਹੈ ਨਾ, ਵਧੀਆ, ਤੂੰ ਸੁਣਾ।
ਦੋ ਲਵਾ ਦੇਣੀ ਸਾਡੇ ਨਾਲ, ਦੇਖੀ ਫਿਰ ਰੰਗ ਵੱਟਦਾ ਨਿਸ਼ਾਨ ਪੈਂਦਾ ਜਿਵੇਂ ਮੱਥੇ ਪਰ ਪੈਂਦਾ ਹੁੰਦਾ ਨਿਸ਼ਾਨ।
ਚੱਲ ਜੇ ਵਧੀਆ ਯਾਤਰਾ ਹੋ ਗਈ।
ਬਹੁਤ ਵਧੀਆ।
ਹਾਂ, ਵਿਹਲਾ ਹੋ ਗਿਆ ਫਿਰ। ਹਾਂ
ਚੱਲ ਫਿਰ ਮੈਂ ਤੈਨੂੰ ਤੇ ਪੁੱਛ ਕੇ ਆਇਆ।
ਹਾਂ, ਇਹ ਆਇਆ ਅੱਜ ਆਪਣੇ ਕੋਲ, ਕਹਿੰਦਾ ਮਰ ਜਾ ਕਿ ਮੈਂ ਭਤੀਜੇ ਲੱਗੇ ਵੇ ਕੰਮ, ਕਹਿੰਦਾ ਥੋੜਾ ਜਿਹਾ ਦਮ ਦਵਾਇਆ ਮੈਂ।
ਅੱਛਾ,
ਕੱਲ ਵੀ ਆਇਆ ਤਾਂ ਮੇਰੇ ਕੋਲ, ਨਾਲੇ ਵਿਹਲਾ ਤਾਂ, ਕਹਿੰਦਾ ਮੈਂ ਮੈਂ ਲੇਜ਼ਰ ਪਰ ਦਮ ਜਦੋਂ ਆਇਆ, ਮੈਂ ਪੰਜ ਦਸ ਮਿੰਟ ਮੇਰੇ ਕੋਲ ਲਾ ਗਿਆ, ਦਮ ਤਾਂ ਨਹੀਂ ਦਵਾਇਆ, ਉਹ ਮੈਨੂੰ ਦਮ ਜਦ ਦਵਾ ਗਿਆ।
ਹਾਂ, ਇਹ ਦਸ ਕੁ ਵੀ ਜਾਣੀ ਕਿ ਦਿਲ ਤਾਂ ਕਰਦਾ ਹੈ।
ਜਿਹੜੀ ਜਿਹੜੀ ਖੜਾ ਗਿਆ ਹੁਣ ਟਰੈਕਟਰ ਨੂੰ ਵੀ ਖੜਾ ਕੇ ਵੀ ਦਸ ਦੋ ਮਿੰਟ।
ਹਾਂ,
ਖੜਾ ਹੀ ਤਾਂ ਪਹਿਲਾਂ ਹੀ।
ਪਹਿਲੇ ਹੀ ਖੜਾ।
ਚਾਹ ਪੀਂਦਾ ਤਾਂ ਮੈਂ ਉੱਥੇ ਦੇਖ ਕੇ ਆ ਗਿਆ, ਇਹ ਦੇਖ ਕੇ ਆ ਗਿਆ ਇਹ ਚਾਹ ਪੀਂਦੇ ਕੋਲ।
ਫਿਰ ਤੂੰ ਜਦ ਜੇ ਜਦ ਜਦ ਹਵਾ ਆਈ ਜਦ ਫੜਾ ਦੇਣਾ ਤੈਨੂੰ ਕਿ ਤਰਖੰਡੀ ਚ।
ਜਦ ਵੀ ਉੱਥੇ ਜਦ ਮੈਂ ਲੰਘਿਆ ਤੇ ਕੋਲ ਨੂੰ ਵਿਹਲਾ ਖੜਾ ਤਾਂ ਇਹ, ਮੈਂ ਚਲਾ ਚੱਲੀਏ ਕਰਾ।
ਮੈਨੂੰ ਸੋਨੀ ਦੱਸ ਕੇ ਗਿਆ ਤਾਂ, ਕਹਿੰਦਾ ਕਹਿੰਦਾ ਉੱਥੇ ਖੜਾ ਭਾਗਾ, ਕਹਿੰਦਾ ਵੀ ਉੱਥੇ ਹੀ ਖੜਾ।
ਹਾਂ, ਮੈਂ ਵੀ ਆ ਚੱਲੀਏ, ਕਹਿੰਦਾ ਐ ਜੇ ਸਿਰ ਤੇ ਮਾਰਤਾ ਡੋਰੂ ਮੰਗ, ਐ ਜੇ ਮਾਰਤਾ ਸਿਰ ਮੈਂ ਚੱਲ
ਮੈਂ ਕਿਹਾ ਅੱਛਾ। ਹਾਂ, ਪਰ ਆ ਦੇਖਾ, ਆ ਇਹਨੇ ਪਿਛਲੇ ਸਾਲ ਦੀਆਂ ਸਵਾਈਆਂ ਵੀਆਂ ਸੀ, ਅਸੀਂ ਨੇ ਸਵਾਈਆਂ ਤੇ ਚੱਲ ਲਵੇੜ ਲਾ ਮੜੀ ਜੀ ਹੁਣ, ਤਾਂ ਹੀ ਪਤਾ ਲੱਗੂਗਾ ਮੈਨੂੰ।
ਚੱਲ ਚੱਲੀਏ।
ਕਿਆ ਸਵਾਈਆਂ ਦੀਆਂ?
ਇਹਨੇ ਪਿਛਲੇ ਸਾਲ ਸਵਾਈ
ਅੱਛਾ ਤੂੰ ਹੀ ਆਈ ਹੈ,
ਉਹ ਹਟ ਜਾ, ਚੱਲ
ਮੜੀ ਜੀ ਲਵੇੜ ਲਾ।
ਰਹਿਣ ਦੇ।
ਚੱਲੀਏ।
ਐਤਕੀ ਹੁਣ ਅੱਜ ਕਿੱਧਰ ਚੱਲੇ ਆ ਕਿਤੇ?
ਤੁਹਾਨੂੰ ਵੀ ਤਾਂ ਦਿੱਤੀ ਤੀ ਇਹਨੇ ਇੱਕ
ਉਹ ਯਾਰ ਤੇਰੇ ਕੋਲੇ ਆਇਆ ਤਾਂ।
ਅੱਛਾ,
ਕੰਮ ਹੋਣਾ।
ਉਹ ਪਹਿਲਾਂ ਪਾਰ ਨੂੰ ਜਾਂਦਾ ਤਾ ਭਜਾਈ, ਪਹਿਲਾਂ ਪਾਰ ਨੂੰ ਜਾ ਰਿਹਾ ਤਾ।
ਉਹ ਇਹਨੇ ਭਜਾਉਣਾ ਹੀ, ਇਹਨੇ ਕੁਛ ਨਹੀਂ ਕਰਨਾ। ਛੇ ਮਹੀਨੇ ਚ ਨੂੰ ਸੀਲ ਲੀਕ ਕਰ ਦਿੰਦਾ ਇਹਦੀ, ਫਿਰ ਸੀਲਾਂ ਪਾਉਂਦਾ ਫਿਰੀ ਜਾਂਦਾ, ਕਦੇ ਕੁਛ ਕਰਾਉਂਦਾ ਫਿਰੀ ਜਾਂਦਾ।
ਕੋਈ ਚੱਕਰ ਨਹੀਂ ਫਿਰ।
ਕਹਿਣ ਲੱਖਿਆ ਅੱਜ ਦੇ ਜਿੰਨਾ ਟਾਈਮ ਇਹਦੇ ਸਾਰੇ ਨੱਟ ਗਿਰਦੇ ਨਹੀਂ।
ਉਹਦੇ ਗਾਣੇ ਇਹ ਕਿਹੜਾ ਗਰੀਬ ਆ?
ਕਿਆ ਹੋ ਗਿਆ?
ਗਰੀਬੀ ਦਿਖਾ ਰਹੇ ਹੈ। ਹੋਰ ਗੱਭਰੂ ਕਿੰਨੇ ਕਿੱਲੇ ਲੱਗੇ?
ਫਰਕ ਆ ਹੋਰ।
ਕਿੰਨੇ ਕਿੱਲੇ ਲੱਗੇ?
ਲੱਗ ਗਏ ਦਸ ਬਾਰਾਂ।
ਦਸ ਬਾਰਾਂ। ਇਹ ਤਾਂ ਖਿੱਚ ਲੇਗਾ ਕੰਮ ਖਾਸਾ ਫਿਰ ਤਾਂ, ਅੱਧੋ ਅੱਧ ਖਿੱਚ ਲੇਗਾ ਕੰਮ।
ਹੋਰ ਮੈਂ ਕਹਿੰਦਾ ਉਹ ਤੇ ਵੱਧ ਹੋ
ਬਸ ਦਸ ਤਾਂ ਲੱਗ ਗਏ, ਅੱਧੋ ਅੱਧ ਕਿੱਥੇ ਲੱਗ ਗਏ ਹਲੇ?
ਬਾਬੇ ਤਾਂ ਤੂੰ ਅੱਧੋ ਹੱਥ ਲੈ ਗਿਆ ਕੰਮ ਡੱਬ ਕੇ, ਫਿਰ ਕਿੱਧਰ ਗਿਆ?
ਹਲ ਤਾਂ ਅੱਧਾ, ਹਲ ਤਾਂ ਆਂਤੀ ਦੀ ਪੂੰਛ ਨਿਕਲੀ, ਆਂਤੀ ਤਾਂ ਪਿਆ ਹੀ ਆ ਸਾਰਾ।
ਹਾਂ ਵਾਹ ਵਾਹ, ਆਹੀ ਪੁੱਛਣਾ ਤਾਂ ਵੀ ਕਿੰਨੇ ਕੁ ਕਿੱਲੇ ਆ।
ਬਸ ਫਿਰ ਜਦ ਪੂੰਛ ਲਾਂਗੇ ਉਹ ਪੂੰਛ ਫਸਦੀ ਹੁੰਦੀ ਆ।
ਬਾਸਮਤੀ ਕਿੰਨੀ ਕੁ ਹੈ?
ਹੂੰ ਸਾਰੀ ਉਹ ਬਾਤ ਮੈਂ ਮੋਟੀ ਦੇ
ਬਾਸਮਤੀ ਕਿੰਨੀ ਕੁ ਹੈ?
ਸਾਰੀ ਲੋਕਾਂ ਦੀ ਪੂਛ ਫਸਦੀ ਹੁੰਦੀ, ਇਹਦੀ ਪੂਛ ਲੰਘ ਗਈ।
ਕਿੱਲਾ ਦੋ ਲਾਉਣੇ ਆ ਬਸ।
ਚੱਲ ਹੁਣ ਆਂਤੀ ਦਾ ਤਾਂ ਫਸਣ ਤੇ ਰਿਹਾ।
ਕੰਬਾਈਨ ਜੋਗਾ ਰੱਖਦਾ ਨਹੀਂ ਕੰਮ, ਕੰਬਾਈਨ ਜੋਗਾ ਰੱਖਦਾ ਨਹੀਂ ਕੰਮ।
ਯਾਰ ਮੁੱਛਲ ਲਾ ਤਾਂ ਰਿਹਾ
ਹਾਂ, ਮੁੱਛਲ ਦਾ ਮੁੱਛਲ ਟੋਟਲੀ ਮੁੱਛਲੇ ਆ ਟੋਟਲੀ ਇੱਧਰ ਤਾਂ ਮੁੱਛਲੇ ਸਾਰੀ।
ਹੈ ਨਾ, ਵੀਹ ਕੁ ਕਿੱਲੇ ਲਾਉਂਗਾ ਯਾਰ। ਤੁਹਾਡ ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਕੋਲ ਲਾ ਲਓ ਵੀ ਤੀਹ ਕੁ ਕਿੱਲੇ ਮਸ਼ੀਨ ਵਾਲੇ ਹੈਗੇ ਆ।
ਹੂੰ ਸਾਨੂੰ ਵੀ ਕਹਿ ਕੂ ਕੇ ਗੋਗੀ ਮੁੱਛਲ ਮਾਛਲ ਦੇਖ ਲਓ ਮਾੜੀ ਮੋਟੀ।
ਉਹ ਮੁੱਛਣਾ ਇਹਦੇ ਕੋਲੇ ਲੋਟ ਆਉਂਦੀ, ਇਹਨਾਂ ਦੇ ਹੈ ਨਹੀਂ ਨਾ ਮੁੱਛਣ ਆਪਣੇ ਹੈਗੀ।
ਹੂੰ ਹਾਂ ਅੱਛਾ, ਹੋਰ
ਲਵਲੀ ਚਾਹ ਪੀ ਲਓ ਅੱਜ, ਬੱਬੂ ਚਾਹ ਪੀ ਲੈ ਜਾ।
ਆ ਜਾ ਉਹਦੇ ਇਹਦੀ ਭੂਆ ਮੈਂ ਕੱਲ
ਹੱਥ ਧੋ ਲਏ ਹੁਣ ਤੁਸੀਂ, ਚਾਹ ਪੀ ਲਓ, ਬਾਅਦ ਚ ਪੱਲੀ ਖਿੱਚ ਲਿਓ।
ਟਰਾਲੀ 'ਚ ਪਾ ਦੋ, ਟਰਾਲੀ 'ਚ ਖਾਲੀ ਕਰ ਦੋ।
ਲੈ ਦੇਖ ਲੈ ਬਸ ਖਾਣੀ ਖਾ ਲੈ,
ਰਹਿਣ ਦਿਓ।
ਮੈਨੂੰ ਪਤਾ ਤੇਰਾ
ਲੈ ਕਰ ਦੇਖ ਲੈ। ਲੈ
ਗੱਭਰੂ ਜੀਰੀ ਕਿਹੜੀ ਕਿਹੜੀ ਲਾ ਰਹੇ ਜ਼ਿਆਦਾ ਫਿਰ?
ਮੇਰੇ ਮੁੱਛਲ ਲਾ ਰਹੇ ਹੈ ਅਠਾਰਾਂ ਸੰਤਾਲੀ, ਬਾਕੀ ਗਿਆਰਾਂ।
ਹਾਂ, ਹਾਂ, ਗਿਆਰਾਂ ਇੱਕੀ। ਗੋਗੀ ਆਪਣੇ ਕਿਹੜੀ ਕਿਹੜੀ ਹੈ ਜ਼ਿਆਦਾ?
ਆ ਨੰਨੀ ਇਤਨਾ ਦਿੱਤੀ।
ਆ ਜਾ।
ਉਹ ਵੀ ਨਾਲੇ ਵੀ ਘਟਾਉਣੇ ਕਰਦਾ।
ਉਹ ਆਪਣੇ ਕਿਹੜੀ ਕਿਹੜੀ, ਉਹ ਗੱਲ ਸੁਣ, ਆਪਣੇ ਕਿਹੜੀ ਕਿਹੜੀ ਲੱਗ ਰਹੀ ਹੈ ਹੁਣ ਪਹਿਲਾਂ?
ਭੱਜ ਗਈ ਤੀ। ਆਪਣੇ ਤਾਂ ਹਲੇ ਚੌਵੀ ਸ਼ੁਰੂ ਕਰੀ ਆਪਾਂ ਨੇ, ਇਹਦੇ ਬਾਅਦ ਦੇਖਦੇ ਹਾਂ ਇੱਕ ਸੌ ਦਸ ਪੱਟ ਲਾਉਣ ਲੱਗ ਜਾਣੇ ਚਾਰ ਕੁ ਕਿੱਲੇ।
ਹੂੰ ਠੀਕ ਹੈ।
ਬਹੁਤ ਵੈਰਾਈਟੀਆਂ, ਬਹੁਤ ਵੈਰਾਈਟੀਆਂ।
ਵੀਰੇ ਮੈਂ ਵੀ ਪਿਛਲੇ ਸਾਲ ਕਰਿਆ ਦਾ ਕਸੂਤਾ ਕੰਮ, ਬ- ਬਹੁਤ ਕਰੀ ਜਾਂਦੀਆਂ।
ਹਾਂ
ਹੁਣ ਸਾਰੀਆਂ ਨਾਲੋਂ ਜ਼ਿਆਦਾ ਮੁੱਛਲ ਲਾਉਂਗਾ, ਜਿੰਨੇ ਕਿੱਲੇ ਵੱਧ ਤੇ ਵੱਧ ਲੱਗੇ।
ਹੂੰ
ਫਿਰ ਉਹਦੇ ਬਾਅਦ ਸਟਾਰਟ ਹੋਊਗੀ ਅਠਾਰਾਂ ਸੰਤਾਲੀ।
ਮੁੱਛਲ ਪਿਛਲੀ ਵਾਰ ਵਧੀਆ ਲਈ ਆ ਨਾ ਤੇਰੇ
ਹਾਂ, ਅਠਾਰਾਂ ਸੰਤਾਲੀ ਤੇ ਬਾਅਦ ਲਾਉਂਗੇ ਉਹ ਗਿਆਰਾਂ ਇੱਕੀ।
ਗਿਆਰਾਂ।
ਗਿਆਰਾਂ ਇੱਕੀ ਤਾਂ ਨਿਆਰੇ ਨਾਲ ਲਾਉਣੀ ਆ ਹੌਲੀ ਹੌਲੀ, ਚਾਹੇ ਮਹੀਨਾ
ਕਿੰਨੇ
ਕਿਵੇਂ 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 ਵੀ ਦਿਹਾੜੀ ਦੀ ਇੱਕ ਇੱਕ ਡੱਕਾ।
ਲੰਘ ਜੇ।
ਇੰਨੀ ਵੀ ਹੌਲੀ ਨਾ ਲਾਈ ਕਿਤੇ ਦੂਈ ਵੱਢਣ ਪਰ ਆ ਜਾਵੇ
ਨਾ ਨਾ, ਕੋਈ ਚੱਕਰ ਨਹੀਂ।
ਹੈ ਨਾ ਵੀ ਚਾਚਾ।
ਪਾਣੀ ਪੂਰਾ ਕਰਕੇ ਵਿੱਚ।
ਤੂੰ ਚਾਹ ਨਹੀਂ ਪੀਣੀ?
ਪਹਿਲਾਂ ਟਹਿ
ਤੇ ਚਾਹ ਨਹੀਂ ਪੀਣੀ?
ਠੀਕ ਹੈ।
ਚਾਹ ਪੀ ਲਈ, ਚੱਲ ਕੋਈ ਨਾ। ਤੇ ਬਾਕੀ ਦੋ ਹੁਣ ਬੰਦੇ ਸਾਡੀ ਟੀਮ 'ਚ ਹੋਰ ਐਡ ਹੋ ਗਏ ਆ। ਇੱਧਰ ਤਾਂ ਇੱਧਰ ਨੂੰ ਨਾ ਦਿਖਾਈ, ਨਾ ਦਿਖਾ, ਨਾ ਦਿਖਾ, ਜਦ ਬੰਦੇ ਨੇ ਡੱਕਾ ਤੜਾਉਣਾ ਹੀ
ਇਹ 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 ਇੰਨਾ ਕੁ ਨੱਕ ਨੱਕ ਦਿਖਾ ਦਿੰਦਾ, ਨੱਕ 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 ਨੱਕ।
ਦਿਖਾ ਦੇ। ਤੇ ਇਹ ਆ ਬਾਈ ਬੱਬੂ, ਆਪਣੇ ਨਾਲ ਤੂੜੀ ਵਾਲੀ ਮਸ਼ੀਨ ਤੇ ਛੋਟੂ ਬਾਈ ਹੁੰਦਾ ਤਾਂ ਜਿਹੜਾ
ਆ ਦਿਲਪ੍ਰੀਤ ਬਾਈ ਯਾਰ,
ਮੇਰੇ ਨਾਲ ਹੀ ਰਿਹਾ ਤਕਰੀਬਨ ਜ਼ਿਆਦਾਤਰ ਤੂੜੀ ਵਾਲੀ ਮਸ਼ੀਨ ਤੇ।
ਇਹ ਆ ਬਈ।
ਬੜਾ ਛੋਟੂ ਬਾਈ ਦਾ ਬੜਾ ਮੁੰਡਾ, ਦੂਆ ਛੋਟਾ ਆਮਨੀ ਆਮਨੀ ਉਹਨਾਂ ਨਾਲ ਰਹਿੰਦਾ ਤੂੜੀ ਵਾਲੀ ਮਸ਼ੀਨ ਤੇ। ਉਹ ਛੋਟਾ ਨਹੀਂ ਕਿਸੇ ਨਾਲ ਹੈਗਾ ਹੁਣ। ਅੱਛਾ, ਉਹ ਮੋਹਾਲੀ ਚਲੇ ਗਿਆ। ਤੇ ਇੱਧਰ ਆ ਬਾਈ ਲਵਲੀ ਬਾਈ ਜੀ, ਇਹ ਏਸੀਆਂ ਦਾ ਕੰਮ ਕਰਦੇ ਆ ਸੋਹਣੇ, ਜੰਗੀ ਪੱਧਰ ਤੇ ਕੰਮ ਕਰਦੇ ਆ ਤੇ
ਇਹ ਪਹਿਲਾਂ ਆਪਣੇ ਕੋਲ ਕਮੈਨ ਪਰ ਹੁੰਦਾ ਤਾ ਇੱਕ ਸੀਜ਼ਨ, ਇਹ ਯਾਰ ਪਰਮ ਇੱਕ ਸੀਜ਼ਨ ਲਾ ਕੇ ਗਏ ਤੇ,
ਕੰਬਾਈਨ ਤੇ ਵੀ ਲੱਗ ਗਏ ਇੱਕ ਸੀਜ਼ਨ। ਹਾਂ, ਤੇ ਹੁਣ ਆਪਣੇ ਨਾਲ ਚੱਲੂ ਕੰਮ ਇਹਨਾਂ ਦਾ। ਬਾਕੀ ਤੁਸੀਂ ਚਾਰ ਤਾਂ ਆਪਣੀ ਲਿਸਟ ਤਿਆਰ ਕਰਕੇ ਰੱਖਿਆ ਕਰੋ ਹੈ ਵੀ ਕਿੱਥੇ ਕਿੱਥੇ ਜਾਣਾ, ਮੈਨੂੰ ਥੋੜਾ ਜਿਹਾ ਘੱਟ ਹੀ ਰੱਖਿਆ ਕਰੋ ਵਿੱਚ ਹੈ।
ਪਰ ਹੁਣ ਇੱਕ ਆ ਸਾਡੇ ਕੋਲ, ਸਾਰੇ ਮੁੱਛਾਂ ਵਾਲੇ ਹੋ ਗਏ। ਦੇਖ ਇਹ ਵੀ ਮੁੱਛਾਂ ਖੜੀਆਂ ਰੱਖਦਾ, ਇਹ ਤਾਂ ਥੱਲੇ ਆਉਣੇ ਨਹੀਂ ਦਿੰਦਾ।
ਇਹਦੀ
ਇਹ ਤਾਂ ਜੇ ਮਾੜੀ ਥੱਲੇ ਆਉਣ ਲੱਗਦੀ ਹੈ ਜਦੀ ਜਦੀ ਉੱਪਰ ਆਓ ਦੇਖ, ਮੁੱਛ ਨਹੀਂ ਥੱਲੇ ਆਉਂਦੀ।
ਇੱਕ ਗਿਰ ਗਈ।
ਹਾਂ,
ਡੌਲ ਚਾਹ ਸਾਈ ਲੱਗੇ ਜਾਂ ਨਾ
ਡਾਲ ਲੱਗੇ ਚਾਹੇ ਨਾ ਲੱਗੇ,
ਹੈ ਮੁੱਛ ਨਹੀਂ,
ਲੱਗੇ ਜਾਂ ਨਾ ਲੱਗੇ।
ਮੁੱਛ ਨਹੀਂ ਗਿਰਨੀ ਚਾਹੀਦੀ।
ਮੁੱਛ ਨਹੀਂ ਗਿਰਨੀ ਚਾਹੀਦੀ, ਮੁੱਛ ਨਹੀਂ ਗਿਰਨੀ ਚਾਹੀਦੀ, ਸਹੀ ਗੱਲ।
ਮੁੱਛ ਮੁੱਛ ਨਹੀਂ ਥੱਲੇ ਆਉਂਦੀ। ਇਹਨਾਂ ਨੂੰ ਦੇਖ ਕੇ ਕੱਲ ਬੜਿਆ ਆਪਣੇ ਖੜਾ ਖੜੀਆਂ ਕਰ ਲੀਆਂ, ਕਹਿੰਦਾ ਯਾਰ ਮੈਂ ਪਿੱਛੇ ਰਹਿ ਗਿਆ ਕਿੱਥੇ।
ਹਾਂ, ਕਿੰਨੇ ਕਿੱਲੇ ਹੋ ਗਿਆ ਜੀ ਕੱਦੂ? ਮੈਂ ਤਾਂ ਅੱਜ ਆਇਆ ਬਾਈ ਮੋਟਰ ਤੇ, ਮੈਂ ਅਸਲ 'ਚ ਮੈਂ ਲੇਜ਼ਰ ਕਰਕੇ ਉਲਝਿਆ ਰਹਿਣਾ, ਮੈਨੂੰ ਐ ਨਹੀਂ ਪਤਾ ਕਿੰਨੇ ਕਿੱਲੇ ਲੱਗ ਗਏ ਆਪਣੇ।
ਪੰਜ ਛੇ ਤਾਂ ਲੱਗ, ਛੇ ਹਾਂ ਅੱਠ ਨੌ ਲੱਗ ਜਾਣੇ ਅੱਜ।
ਜਿਹੜੀ ਐਂ ਕਹਿੰਦੇ ਕਹਿੰਦੇ ਵੀ ਦਸ ਕਿੱਲੇ ਕੱਦੂ ਕਰਤੇ,
ਯਾਰ ਕੱਦੂ ਤਾਂ ਖਾਸੇ ਕਰੇ ਪਏ ਆ, ਅਜੇ ਪਾਣੀ ਨਾਲ ਵੀ ਭਰੇ ਪਏ ਜਿਹਨਾਂ ਦਾ ਕੱਦੂ ਕਰਨਾ ਹੈ।
ਪੰਜ ਛੇ ਕਿੱਲੇ ਅੱਜ ਕਹਿੰਦੇ ਆ, ਪੰਜ ਛੇ ਕਿੱਲੇ ਅੱਜ ਕਹਿੰਦੇ ਕਹਿੰਦੇ ਤਿਆਰ ਕਰਨੇ।
ਵੀਹ ਕਹਿ ਤਾਂ ਕਹਿੰਦਾ ਕਰ ਦੂੰਗਾ ਅੱਜ। ਵੀਹ ਕਹਿ ਤਾਂ ਕਹਿੰਦਾ ਕਰ ਦੂੰਗਾ ਅੱਜ।
ਹੋ ਜਾਣੇ ਇਹਨੇ ਫਿਰ।
ਵੀਹ ਕਹਿ ਤਾਂ ਹੁਣ ਕਮ ਕੇ ਗਿਆ ਮੈਨੂੰ।
ਉਧਰ ਦਿਖਾ ਦੇ, ਲੇਬਰ ਆਪਣੀ ਚੱਲ ਰਹੀ ਹੈ, ਝੋਨਾ ਲੱਗ ਰਿਹਾ।
ਫਿਰ ਪਾਣੀ ਸੂਏ 'ਚ ਖਾਸਾ ਆ ਗਿਆ ਨਾ, ਸੂਏ ਦੇ ਸੂਏ ਦੇ ਸੂਏ ਦੇ ਪਾਣੀ ਨਾਲ ਉਹ ਸਾਰੇ ਭਰਤੇ ਜੂਨੀ ਨਾਲੇ।
ਸੂਏ 'ਚ ਪਾਣੀ ਉਹ ਪਾਰ ਹਨਾ, ਉਧਰ ਤਾਂ ਮੋਟਰ ਦੀ ਵੀ ਮੈਂ ਕਹਿਣ ਲੋੜ।
ਹਾਂ ਪਾਰ ਨਹੀਂ ਖੂਹ ਪਰ, ਉਹ ਤਾਂ ਨਿਬੜ ਕੇ ਅੱਜ ਕੱਦੂ ਨਿਬੜ ਜਾਣਾ ਉੱਥੇ ਸਾਰਾ।
ਅੱਛਾ, ਖੂਪਰ ਵਾਲੀ ਸਾਈਡ। ਇਹ ਚੌਵੀ ਜੀਰੀ ਲੱਗ ਰਹੀ ਹੈ ਜੀ ਆਪਣੀ ਚੌਵੀ। ਤੇ ਕੀ ਲੇਬਰਾਂ ਦੀ ਵੀ ਸ਼ੋਰਟੇਜ ਬਹੁਤ ਆ, ਬੜੇ ਫੋਨ ਖੜਕਦੇ ਆ ਰੋਜ਼, ਆ ਵੀ ਬਹੁਤ ਰਹੇ ਆ, ਇਹ ਨਹੀਂ ਪਤਾ ਸਮਝ ਲੱਗ ਰਹੀ ਜਾ ਕਿੱਧਰ ਰਹੇ ਆ। ਠੀਕ ਆ ਜੀ, ਇੰਨੀ ਕੁ ਦੂਰੀ ਤੇ ਹੈ ਨਾ, ਦੇਖ ਲੈ ਬੰਦਿਆਂ ਦਾ ਹੱਥ ਦੇ ਲੈ ਇੱਕ ਥੋਂ ਟਿਕਿਆ ਵਾ ਹਨਾ। ਜੀਰੀ ਵਧੀਆ ਲਾ ਰਹੇ ਆ।
ਖੁਸ਼ ਹੋਏ ਪਏ ਅੱਜ, ਮੌਸਮ ਬਹੁਤ ਸੋਹਣਾ ਹੋਇਆ ਨਾ, ਠੰਡਾ ਮੌਸਮ ਹੈ ਪੂਰਾ।
ਹਾਂ, ਖਿੱਚ ਕੇ ਰੱਖੋ ਮੜਾ ਵੀਰ ਜੀ ਨੂੰ, ਐ ਤਾਂ ਨਹੀਂ ਫਿਰ ਕੰਮ ਚੱਲਣਾ। ਡੌਲ ਨਵੇੜੂਗਾ ਇਹ ਤਾਂ ਹੀ ਕੰਮ ਨਵੇੜੂਗਾ।
ਨਹੀਂ, ਆਪਣੇ ਇੱਥੇ ਕਹੀਆਂ ਕਾਹਤੋਂ ਨਹੀਂ ਚਲਾਉਂਦੇ ਉਹਦੇ?
ਉਹ ਯਾਰ ਕਿਹੜਾ ਇਹਨੂੰ ਵਜਨ ਚੱਕੀ ਗਿਆ, ਕਿਹੜਾ ਮਤਲਬ
ਸਿਓਟੇ ਤਾਂ ਸਾਰੇ ਕਹੀਆਂ ਨਾਲ ਚਲਾਉਂਦੇ ਆ ਯਾਰ, ਪਤਾ
ਉਹ ਉਹਨਾਂ ਦੀ ਮਿੱਟੀ ਛੱਡ ਦਿੰਦੀ ਆ ਕਹੀ ਨੂੰ, ਆਪਣੇ ਵਾਲੀ ਤਾਂ ਆਪਣੇ ਵਾਲੀ ਤਾਂ ਪਿਆਰ ਬਹੁਤ ਕਰਦੀ ਆ।
ਨਹੀਂ ਛੱਡਦੀ।
ਆ ਪੱਟੀ ਜਾਓ ਡੱਕੇ ਜੇ, ਫਿਰ ਮੈਂ ਤੁਰਨਾ ਹੁੰਦਾ ਡੌਲ ਪਰ।
ਮੈਂ ਸਾਲਾ ਏਸੀ ਪਰੇ ਤੁਰਨਾ ਛੱਤੀ ਸੌ ਡਾਉਣਾ
ਡੱਕੇ ਜੀ ਨਾ ਇਹਨੂੰ ਪੱਟ ਦੋ ਵੀ ਮੈਨੂੰ ਜਦ ਨਾ ਮੈਂ ਤੁਰਾਂ ਡੌਲ ਪਰ।
ਜਿਹੜਾ ਇੱਕ ਗਾਂ ਤੇ ਹੋਰ ਕਰਿਆ ਕਰਨਾ ਕੰਮ, ਇੱਕ ਵਾਰ ਸਾਰੀਆਂ ਡੋਲਾਂ ਪਰ ਨਾ ਅਗਲੀ ਵਾਰ ਤੇ ਗੱਭਰੂ ਦਾ ਗੇੜਾ ਮਰਵਾ ਦਿਆ ਕਰੂੰ ਪਹਿਲਾਂ ਨਰਮ ਨਰਮ।
ਹਾਂ ਹਾਂ ਹਾਂ, ਦਬ ਜਿਆ ਕਰਨਗੇ ਨਾ, ਉਹ ਹੀ ਘੁਮਾ ਦੇਵੇ ਗੱਭਰੂ, ਆ ਵੀ ਖੇਤ ਆਪਣਾ, ਇੱਧਰ ਨੂੰ ਮੁੜ, ਇੱਧਰ ਨੂੰ ਮੁੜ, ਆ ਵੀ ਖੇਤ ਆਪਣਾ,
ਨਾ ਨਾ, ਆਹ ਖੇਤ ਨਹੀਂ ਆਪਣਾ, ਉਹ ਐਪ ਜੀ ਦਾ ਬੜਾ ਹਿਸਾਬ ਜਿਹਾ ਰਹਿੰਦਾ, ਗੱਭਰੂ ਆ ਜਾ ਖੇਤ ਮਿਣੀਏ।
ਆ ਜਾ ਖੇਤ ਵੀ ਨਹੀਂ।
ਠੀਕ ਹੈ ਵੀ ਆ ਜਾ, ਪਰ ਜੀ ਜਗ੍ਹਾ ਮਿਲਣੀ ਆਪਾਂ ਨੇ, ਨਾਲੇ ਗੱਭਰੂ ਨੂੰ ਘੁਮਾਤਾ।
ਹਾਂ, ਨਾਲੇ ਗੱਭਰੂ ਨੂੰ ਆਏ ਹੋ ਜਾਣਾ, ਮੇਤੇ ਬਿਨਾਂ ਕੰਮੇ ਨਹੀਂ ਕਰਦੇ।
ਲਓ ਜੀ, ਤੁਹਾਨੂੰ ਕੱਲ ਵਾਲੇ ਬਲੌਗ ਦੇ ਵਿੱਚ ਹੁਣ ਹਲਾਂ ਤੇ TESTING, ਹਲਾਂ ਦੀ TESTING ਦਿਖਾਉਣੀ ਆਪਾਂ ਨੇ। ਫੋਰ ਬਾਈ ਫੋਰ ਆਪਣੇ ਵਾਲਾ ਕਿਵੇਂ ਚੱਲਿਆ, ਕਿਵੇਂ ਚੱਲਿਆ, ਤੇ ਕੱਲ ਨੂੰ ਬਲੌਗ ਦੇਖਣ ਨੂੰ ਮਿਲੂਗਾ ਇਹਦਾ। ਤੇ ਅੱਜ ਹੁਣ ਲੱਗੇ ਹੋਏ ਆ ਕੰਮ ਕਰ, ਡੇਲੀ ਰੂਟੀਨ ਵਰਕ। ਦੇਖੋ ਪਟਾਈ ਕਿਵੇਂ ਕਰਦੇ, ਇੰਨੀ ਜ਼ਿਆਦਾ ਪਟਾਈ ਕਰਦੇ। ਕਹਿੰਦਾ ਤੂੜੀ ਬਣਾ ਰਹੇ ਆ,
ਕਹਿੰਦਾ ਕਹਿੰਦਾ ਇਹਨੂੰ ਕੀ ਦਿਖਿਆ, ਕਹਿੰਦਾ
ਤੂੜੀ ਨਹੀਂ ਗੋਗੀ, ਬਰਸੀਨ ਕੱਢ ਰਹੇ ਆ, ਬਰਸੀਨ। ਹਾਂ ਚੱਲ ਠੀਕ ਹੈ ਫਿਰ ਗੋਗੀ, ਓਕੇ ਹੈ,
ਸਿੰਦੇ ਵੀਰ ਨੂੰ ਲੱਗਿਆ ਵੀ ਕਿਤੇ ਇੰਨੀ ਤੂੜੀ ਕਿਆ ਕਰਨੀ ਉਹਨੇ।
ਚੱਲ ਠੀਕ ਹੈ, ਮਿਲਦਾ ਨਹੀਂ।
ਆਉਂਦਾ ਨਹੀਂ ਫਿਰ ਕਰਾਉਣ।
ਮੈਂ ਕਰਾ ਲੈ ਕੇ ਚੱਲਿਆ ਲੇਜ਼ਰ ਕਰਾ
ਉਹ ਬੁਲਾਉਣੀ ਆ ਤੈਨੂੰ, ਆ ਬੁਲਾਉਣੀ ਹੈ।
ਆ ਦੇੜੀਆਂ ਬੁਲਾਈ ਜਾਣ ਦੇ।
ਹਾਂ,
ਚੱਲ ਚੱਲੀਏ ਸਿੰਦੇ ਆਪਾਂ ਫਿਰ, ਆ ਜਾ।
ਚੱਲ ਆ ਜਾ।
ਤੇ ਇਹਨਾਂ ਦੀ ਪਰਫਾਰਮੈਂਸ ਤੁਸੀਂ ਆ ਗੋਗੀ ਸਕਰੀਨ ਬੰਦ ਕਰ ਬੁੱਗੇ, ਇਹਦੀ ਬਿੱਲ ਬਹੁਤ ਆ ਜਾਣਾ ਨਹੀਂ ਆਪਾਂ ਨੂੰ।
ਫੇਰ ਕਿਆ ਭਰ ਦਾਂਗੇ, ਛੇ ਸੌ ਯੂਨਿਟ ਤਾਂ ਮਾਫ ਆ।
ਸਿੰਦੇ ਨੂੰ ਵੀ ਦਵਾ ਦੇਣਾ ਹੁਣ ਇਹਦੇ ਨਾਲ ਦਾ। ਮੈਨੂੰ ਕਹਿੰਦਾ ਮੈਂ ਤਾਂ ਜਾਣਾ ਨਹੀਂ, ਮੈਂ ਮੈਨੂੰ ਆਧਾਰ ਕਾਰਡ ਦੇ ਦੀ ਆਪਣਾ, ਬਸ ਮੈਂ ਆਪੇ ਲਿਆ ਕੇ ਤੇਰੇ ਘਰ ਆਪੇ ਘਰਾਂ ਖੜਾ ਦੇਣਾ। ਮੈਂ ਪਰਵਾਹ ਕਾਹਤੇ ਕਰਦਾ ਤੂੰ ਯਾਰ।
ਲੋ ਵੀਰ ਜੀ, ਆਪਾਂ ਆਇਆ ਦਿਲਪ੍ਰੀਤ ਕੋਲ। ਲੱਗਿਆ ਵਿਚਾਰਾ ਸਵੇਰ ਦਾ ਇਕੱਲਾ ਹੀ ਜ਼ੋਰ ਮਾਰਨ, ਤੇ ਸਾਰੇ ਦਿਨ ਵੀ ਚੱਲਣਾ ਬੜਾ ਔਖਾ ਹੈ। ਆਪਾਂ ਕਹਿ ਦਿੰਦੇ ਹਾਂ ਚਲੋ ਆਪਾਂ ਇਹਦੇ ਕੋਲ ਆਏ ਹਾਂ, ਮੈਂ ਕਿਹਾ ਚੱਲ ਮਿਲ ਕੇ ਆਵਾਂ। ਆਪਾਂ ਚਲੋ ਉਹਨਾਂ ਦੇ ਲਾਗੇ ਚੱਲਦੇ ਹੁਣ, ਬਾਕੀ ਕਿਵੇਂ ਗੱਲਬਾਤ ਕਰਦੇ ਆ।
ਤੇ ਚੱਲ ਰਿਹਾ ਧੂੜ ਮਿੱਟੀ ਦਾ ਕੰਮ।
ਹਾਂ ਬਈ ਸੋਨੀ ਬਾਈ।
ਹੋਰ ਬਾਈ ਜੀ, ਕੀ ਹਾਲ ਚਾਲ ਆ? ਚੱਲ ਰਿਹਾ ਫਿਰ, ਕੱਲਾ ਹੀ ਜ਼ੋਰ ਮਾਰ ਰਿਹਾ ਹੈ। ਬਸ ਇਹ ਕਣਕ ਦਾ ਸੀਜ਼ਨ ਨਾਲੋਂ ਵੱਧ ਔਖਾ ਇਹ ਕੰਮ ਹਨਾ। ਸਾਲਾ ਸਾੜ ਦੀ ਹਿੱਟ ਕੋੜਾ ਨਹੀਂ ਮਿਲਦਾ ਹੈਗਾ ਕੱਲੇ।
ਛੇਤੀ ਛੇਤੀ ਕੋਈ ਪਾਣੀ ਪਿਲਾਉਣ ਵੀ ਨਹੀਂ ਆਉਂਦਾ। ਤੂੜੀ ਵਾਲੀ ਟਰਾਲੀ ਮਸ਼ੀਨ ਦੇ ਵਿੱਚ ਆਇਆ ਹੁੰਦਾ ਵੀ ਅੱਧੇ ਘੰਟੇ ਬਾਅਦ ਟਰਾਲੀ ਬਦਲਣੀ ਹੈ, ਬੰਦਾ ਆ ਜਾਂਦਾ।
ਚੱਲ ਫਿਰ ਲੈ ਪੀਪੀ
ਉਹ ਤੇਰਾ ਭਲਾ ਹੋ ਜੇ, ਇੰਨਾ ਕਾਹਨੂੰ ਕਰਦਾ ਯਾਰ ਤੂੰ?
ਸ਼ੱਕ ਦੇ ਫੱਟੇ। ਕੋਈ ਨਹੀਂ ਕਰਦਾ ਤਾਂ ਇਹ ਤੇ ਤਾਂ ਤੇਰਾ ਹੀ ਆ, ਮੇਰਾ ਮੇਰਾ ਤਾਂ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ।
ਆ ਫੜ ਇੱਕ ਬਰਗਰ ਤੂੰ।
ਮੈਂ ਤਾਂ ਖਾਂਦਾ ਨਹੀਂ ਵੀਰੇ।
ਨਹੀਂ ਲੈ, ਮੈਨੂੰ ਖਰਾਬ ਕਰਨਗੇ।
ਨਾ ਫਿਰ ਤੈਨੂੰ ਪਤਾ ਹੀ ਆ, ਆ ਮੇਰੀ ਆ ਮੇਰੀ ਬਸ ਉਹ ਉਹ ਗਾਣਾ ਸੁਣਿਆ, ਤੇਰੀ ਹਾਂ ਦੀ ਖੁਸ਼ੀ ਕੀਤੀ ਪਾਰਟੀ ਹਾਲੇ ਤੱਕ ਚੱਲੀ ਜਾਂਦੀ ਆ।
ਨਹੀਂ ਤੂੰ ਆਹ ਬਰਗਰ ਕਿਹੜੀ ਖੁਸ਼ੀ ਚ ਲਿਆ ਅੱਜ? ਬੱਸ ਲਈ ਆ ਤੈਂ?
ਉਹ ਹੈ ਬਸ ਕੰਮ ਲਈ ਆ ਉਂਝ ਬਸ ਉਂਝ ਖੁਸ਼ੀ ਚ ਬਸ।
ਬੱਸ ਲਈ ਆ ਤੈਂ? ਬੱਸ ਲਈ ਆ ਤਾਂ ਨਾਲੇ ਕਹਿੰਦਾ ਬੱਸ।
ਪਾਰਟੀ ਕਰਨ ਨੂੰ ਕੋਈ ਯਾਰ ਖੁਸ਼ੀ ਤਾਂ ਥੋੜੀ ਉਹ ਹੁੰਦਾ ਵੀ ਆਪਣਾ ਜਦੋਂ ਮਨ ਕਰਿਆ ਉਦੋਂ ਕਰ ਲਓ,
ਆਹੋ ਹੋ ਹੋ ਆ ਖੇਤ ਚ ਨਾ ਬਾਈ ਨੇ ਮਿੱਟੀ ਚੱਕੀ ਦੀ ਆ ਕਰਿਆ ਸਾਲਾ ਲੋਟ, ਗਰਮੀ ਆ ਜਾਂਦੀ ਹੈ ਬੈਕਵਰਡ ਏਰੀਆ ਚ।
ਠੀਕ ਨੀ? ਅੱਛਾ ਹਾਂ
ਇੱਥੇ ਤੇ ਨਾ ਮਿੱਟੀ ਚੱਕੀ ਦੀ ਆ ਬਾਈ ਦੇ, ਉਹ ਰਹਿ ਗਈ ਇੱਕ ਖੱਤੀ ਇੱਧਰ, ਉਹ ਤੋਂ ਬਾਅਦ ਫਿਰ ਜਾਣਾ ਖੇੜੇ।
ਹਾਂ ਸਾਰਾ ਨਾ ਆਓ ਆ ਖੁੰਝਾ ਜਾ।
ਹਾਂ ਨਾ ਆ ਉਰੇ ਤੇ ਮਿੱਟੀ ਚੱਕੀ ਦੀ ਬਾਈਆਂ ਨੇ, ਫਿਰ ਇੱਥੇ ਕਰਾਹਾਂ ਨਾਲ ਖਿੱਚ ਲਈ।
ਹਾਂ ਹਾਂ
ਮੈਂ ਯਾਰ ਤੁਸੀਂ ਇੱਕ ਥਾਂ ਟੋਆ ਕਾਤੇ ਪਾਇਆ ਨਾ?
ਨਹੀਂ ਹੁਣ ਉਹ ਤੱਕ ਜਾਣਾ ਹੈ ਖੁੰਝੇ ਤੱਕ, ਉਹ ਚੱਕ ਜਾ ਉਹ ਲੈ।
ਉਹ ਲੱਗ ਆ ਖੱਤੀ, ਉਹ ਲੱਗ ਬਣਾਉਣੀ ਆ, ਉਹ ਉੱਪਰਲੀ ਖੱਤੀ ਲੱਗ ਬਣਾਉਣੀ ਆ।
ਨਹੀਂ ਆ ਐਸੀ ਬੱਟ ਤੱਕ ਆਉਣਾ ਉਰੇ।
ਹਾਂ ਆ ਉਰੇ ਤੇ ਬੱਟ ਆ ਸਿੱਧੀ, ਆਹ ਦਿਖਾ ਬੱਟ ਆਉਂਦੀ ਆ ਮੂਹਰੇ ਉਹ ਲੈ।
ਅੱਛਾ ਉਹ ਅਲੱਗ ਕਰਨੀ ਹੈ, ਲੈ ਉਹ ਵੀ ਲੇਜ਼ਰ ਕਰਨੀ ਹੈ ਹੁਣ।
ਹੋਰ ਕਰਨੀਆਂ ਹੋਣੇ ਆ, ਕੰਮ ਬਹੁਤ ਆ ਸੋਨੀ ਯਾਰ।
ਤੇ ਔਰ ਔਰ ਮੈਂ ਤਾਂ ਵੀਰੇ ਖਾਂਦਾ ਨਹੀਂ, ਤੈਨੂੰ ਪਤਾ ਹੈ।
ਆ ਤੂੰ ਬਰਗਰ ਦੋ ਲਿਆ ਲੈ, ਇੱਕ ਫੜ ਯਾਰ। ਨਹੀਂ ਮੰਨਿਆ ਕਰ ਮੇਰਾ
ਨਹੀਂ ਇਹ ਇਹ ਨਾਲੇ ਮੇਰੀ ਕੈਟਾਗਰੀ ਚ ਆਉਂਦਾ ਨਹੀਂ ਹੈਗਾ ਇਹ।
ਸੋਨੀ, ਐ ਨਾ ਕਰਿਆ ਕਰ।
ਨਾ ਯਾਰ ਵੀਰੇ ਕੈਟਾਗਰੀ ਚ ਨਹੀਂ ਆਉਂਦਾ।
ਹੋਰ ਕਿਵੇਂ ਰਹੀਆਂ ਸੱਤਾਂ?
ਬਸ ਕੰਮ ਸਿਹਤ ਕਾਇਮ ਆ, ਕੰਮ ਚੱਲਾ ਚੱਲਦਾ
ਅੱਜ ਹਲ ਚਲਾਏ ਟਰੈਕਟਰ ਨਾਲ ਬੜੇ ਨਾਲ, ਮੈਂ ਕਹਿੰਦਾ ਕੁਝ ਨਹੀਂ ਗਿਆ, ਪਰਵਾਹ ਵੀ ਨਹੀਂ ਮੰਨਦਾ
ਫੋਰ ਬਾਈ ਫੋਰ ਨਾਲ। ਉਹ ਤਾਂ ਪਰਵਾਹ ਨਹੀਂ ਮੰਨਦਾ, ਉਹਨੂੰ ਕੀ ਚੱਕਰ ਆ। ਬਸ ਆਹੀ ਰਹਿ ਗਿਆ ਕਿ ਹੱਥ ਲੜੇ ਵੀ ਇਹ ਇਹੀ ਆ।
ਨਾ। ਬਸ ਆਹੀ ਕਰ ਇਹਨਾਂ ਨੇ ਟਾਈਮ ਖਾ ਜਾਣਾ, ਉਹ ਖੱਤੀ ਨੇ ਵੀ ਟਾਈਮ ਲਾਉਣਾ।
ਇਹ ਪਰੌਂਠੇ ਜੇ ਵੱਧ ਟਾਈਮ ਲੈਂਦੇ ਆ, ਝਕੇਰਾ ਜਿਹਾ ਨਹੀਂ ਬਣਦਾ ਹੈਗਾ।
ਹੋਰ ਪਰੌਂਠੇ ਟਾਇਰ ਵਾਲੇ ਮੂਹਰੇ ਵਾਲੇ ਟਾਇਰਾਂ ਦੀ ਐਟੀ ਬਹੁਤ ਫਿਰਦੀ ਆ, ਜਿਹੜਾ ਤਿਰ ਤਿਰਕਾਉਣਾ ਜਿਹਾ ਖੇਤ ਹੁੰਦਾ ਨਾ, ਤਿਰਕਾਉਣਾ ਜਿਹਾ।
ਹਾਂ ਉਹ ਚ ਮੋੜ ਮੜਾਈ ਆ। ਹਾਂ ਤੇ
ਹੂੰ ਇਹ ਕਿਹੜੇ ਬਾਈ ਤੋਂ ਲਿਆ? ਉਹ ਹੈ ਨਹੀਂ ਤਾਂ
ਉਰਲੇ ਪਾਸੇ ਦਾ ਇੱਕ ਉਹ ਇਹ ਉਰਲੇ ਪਾਸੇ ਲੱਗਿਆ ਵਾ ਤਾ ਜਿੱਥੇ ਜੂਸ ਵਾਲਾ ਖੜਦਾ ਹੁੰਦਾ।
ਹੈਗਾ ਤਾਂ ਹਾਂ ਆਹੋ। ਹੋਰ ਤੇਰਾ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਚੱਲਦਾ। ਤੇ ਪਰ ਕੰਮ ਕਾਰ ਇੱਕ ਤਾਂ ਬਸੀ ਚੱਲਦਾ, ਇੱਕ ਆਪਣਾ ਚੱਲਦਾ ਮੋਰਿੰਡੇ।
ਕਿੱਥੇ ਲੈ ਹੁਣ? ਹਾਂ
ਮੋਰਿੰਡੇ ਵਾਲਾ ਥੋੜਾ ਜਿਹਾ ਰੁਕਿਆ ਹੁਣ ਉਹ।
ਅੱਛਾ ਤੂੰ ਲੇਜ਼ਰ ਸਿੱਖ ਲੈ ਯਾਰ ਸੋਨੀ ਯਾਰ, ਗਾਂ ਤੇ ਦਮ ਦਵਾਇਆ ਕਰੇ ਭੈਣ
ਹਾਂਜੀ ਉਹ ਲੇਜ਼ਰ ਫਿਰ ਜਿਹੜਾ ਹੁਣ ਸਿੱਖਿਆ ਉਹ ਕੌਣ ਕਰੂਗਾ?
ਗਾਂ ਨੂੰ ਇੱਕ ਲੇਜ਼ਰ ਹੋਰ ਲੈਣਾ ਆਪਾਂ ਨੇ।
ਬਸੀ ਇੱਕ ਸੈਲਰ ਦੇ ਪਿੱਲਰ ਟੁੱਟ ਗਿਆ, ਪਿੱਲਰ ਛੜ ਟੁੱਟ ਗਿਆ, ਉਹ ਕਰਨਾ।
ਅੱਛਾ ਹੂੰ
ਉਹ ਪਿੱਲਰ ਉਹ ਅੱਧ ਵਿਚਾਲੇ ਕੱਲ ਮੀਂਹ ਕਰਕੇ ਹਨੇਰਾ ਕੱਧ ਵਿਚਾਲੇ ਛੱਡ ਦਿੱਤਾ।
ਹਾਂ
ਬਾਬੂ ਕਹਿੰਦੇ ਪੱਟ ਲਾ, ਮੈਂ ਕਿਹਾ ਪੱਟ ਲੈ ਜੀ, ਉੱਪਰ ਨੂੰ ਉੱਡ ਕੇ ਜੈਕ ਲਾ ਕੇ ਚੱਕ ਕੇ ਉੱਪਰ ਉਹ ਪਿੱਲਰ ਕੱਢ ਕੇ ਫਿਰ ਬਣਾ ਕੇ ਨਵਾਂ ਫਿਰ ਠੋਕਣਾ।
ਹੂੰ
ਮੈਂ ਕਿਹਾ ਵੀ ਕੱਲ ਹੁਣ ਕਰਨਾ, ਅੱਜ ਅੱਧਾ ਰਾਤ ਹਨੇਰੀ ਨਹੀਂ ਆਈ ਕੱਲ, ਤਾਂ ਹੀ ਰੋਕ ਲਿਆ ਤਾ ਕੰਮ।
ਕੱਲ ਨੂੰ ਹੀ ਕਰਨਾ ਹੈ। ਹੂੰ ਨਹੀਂ ਨਹੀਂ ਅੱਜ ਵੀ ਲੱਗ ਰਿਹਾ ਪ੍ਰੋਗਰਾਮ
ਅੱਜ ਦੱਸਿਆ ਵਾ ਦੋ ਦਿਨ ਦਾ, ਫਿਰ ਮੈਂ ਕੰਮ
ਹੈ। ਮੈਂ ਤਾਂ ਆਈਆਂ ਤਰਕੂਲ ਦਾ ਕੋਲੇ ਲਾਇਆ ਵਾ ਆਪਣੇ, ਹਾਂ ਮੈਂ ਤਾਂ ਫੜ ਕੇ ਬਿਠਾਤਾ ਤਾ ਬੰਦਾ।
ਫਿਰ ਨਾਲੇ ਅਗਲ ਜੇ ਉਹਦਾ ਉਹਦੀ ਕੰਧ ਵੀ ਗੇਰ ਲੈਣੀ ਨਾ, ਕੰਧ 'ਚ ਕੈਂਚੀ ਪਛਾਈ ਆ। ਮੈਂ ਕਿਹਾ ਵੀ ਕੰਮ ਵੱਧ ਹੀ ਕਰਦਾ ਹੁੰਦਾ ਵੀ ਤੁਸੀਂ ਇੱਕ ਦਿਨ ਦੋ ਦਿਨ ਰੁਕ ਜਾਓ। ਹੁਣ ਤੁਹਾਡੇ ਕਿਹੜੇ ਉਰੇ ਚੌਲ ਕੁੱਟ ਹੋ ਰਹੇ ਵਿਹਲਾ ਵਾ।
ਉਧਰ ਪਿੰਡ ਆਪਣੀ ਲੇਬਰ ਕਿਆ ਕਰਦੀ ਸੀ?
ਲੇਬਰ ਪਿੰਡ ਚਰੀ ਵੱਢ ਰਹੀ ਤੀ, ਫੌਜੀ ਬਾਬੂ ਕੱਦੂ ਕਰ ਰਿਹਾ ਤਾ, ਸੁਹਾਗਾ ਮਾਰ ਰਿਹਾ ਤਾ।
ਹੂੰ
ਉਹਨਾਂ ਨੂੰ ਵੀ ਮਿਲ ਕੇ ਆਇਆ, ਘਰਾਂ ਜਾ ਕੇ ਆਇਆ।
ਜੱਸਾ ਚਾ
ਉਹ ਚਰੀ ਵੱਢ ਰਹੇ ਤੇ
ਗੋਗੀ
ਗੋਗੀ ਫੌਜੀ ਬਾਈ ਕੋਲ ਆਇਆ ਪਤਾ, ਉਹਨਾਂ ਦਾ ਸਮਾਨ ਦੇ ਕੇ ਪਹਿਲਾਂ ਘਰਾਂ ਗਿਆ, ਘਰਾਂ ਫੜਾ ਕੇ ਫਿਰ ਉਹਨਾਂ ਦਾ ਫੜਾ ਕੇ ਫਿਰ ਤੇਰੇ ਕੋਲ ਆਇਆ।
ਹੂੰ
ਮੈਨੂੰ ਕਹਿੰਦੇ ਬਾਈ ਬਹਿਣ ਦਾ ਟਾਈਮ ਨਹੀਂ, ਮੈਂ ਸਫ਼ਰ ਬਹੁਤ ਲੰਬਾ, ਡਿਲੀਵਰੀ ਬਹੁਤ ਦੂਰ ਤੱਕ ਕਰਨੇ ਆ,
ਤੂੰ ਤਾਂ ਉਹੀ ਭੇਜਿਆ।
ਡਿਲੀਵਰੀ ਮਾਰ ਜਾਂਦੀ ਆ। ਮੈਂ ਫੋਨ ਮਿਲਾਈ ਜਾਂਦਾ, ਤੇਰਾ ਫੋਨ ਬਿਜੀ। ਮੈਂ ਉੱਥੇ ਦੇਖ ਰਿਹਾ, ਫਿਰ ਮੇਰਾ ਨਿਗਾਹ ਮਾ ਮਾਰਦਾ ਹੋਇਆ। ਮੈਂ ਕਿਹਾ ਲਿਆਊ ਲੋੜ ਹੀ ਨਹੀਂ, ਫਿਰ ਮੈਂ ਦੁਬਾਰੇ ਕਰਿਆ ਨੀ।
ਹੂੰ ਮੈਂ ਤੈਨੂੰ ਕਹਤਾ ਤਾ ਵੀ ਸੜਕ ਪਰ ਚੱਲ ਜਾਣਾ।
ਹੂੰ ਉਹ ਦੇਖੋ ਜਾ ਰਹੀ ਆ, ਇਹ ਗੱਡੀ ਜਾ ਰਹੀ ਆ ਉਹ।
ਹੋਰ ਸਭ ਵਧੀਆ ਸੋਨੀ ਬਾਈ?
ਹਾਂ, ਇਹ ਤੁਸੀਂ ਦੇਖ ਲਓ।
ਚੱਲ ਠੀਕ ਆ, ਬੁਲਾ ਫਤਿਹ, ਫਿਰ ਬਲੌਗ ਕਰਦੇ ਐਂਡ ਤਾਂ ਮਿਲਦੇ ਆਂ ਜੀ ਹੁਣ ਅਗਲੇ ਬਲੌਗ 'ਚ।
ਹਾਂ, ਠੀਕ ਹੈ ਨਾ। ਤੇ ਉਹਨਾਂ ਦਾ ਵਿਚਾਰੇ ਭਗਤਾਂ ਦਾ ਵੀ ਲੈ ਲਗਾ ਮਾੜਾ ਮੋਟਾ ਸੀਨ।
ਕਿਹੜੇ ਦਾ?
ਉਹ ਵਿਚਾਰੇ ਚੂਹਿਆਂ ਵਾਂਗ ਵੱਟਾਂ 'ਚ ਬੜੇ ਰਹਿੰਦੇ, ਉਹਨਾਂ ਦਾ ਵੀ ਮਾੜਾ ਮੋਟਾ ਲੈ ਲਿਆ ਕਰ।
ਮੈਂ ਜਾਣਾ
ਹਾਂ
ਜਾਂ ਮੈਂ ਸਵੇਰੇ ਲੇਜ਼ਰ ਕਰਾ ਲੈ ਕੇ ਨਿਕਲਦਾ, ਐਂ ਦੇਖਦਾ ਹੁੰਦਾ ਕਿਉਂਕਿ ਮੇਰੇ ਕਰੀ ਨੂੰ
ਹਾਂ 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 ਸਾਰੇ ਦਿਹਾੜੀ ਚੂਹੇ ਚ ਕਿਹੜਾ ਚੂਹਾ ਵੱਟ 'ਚ ਵੜਿਆ ਰਹਿੰਦਾ ਖੱਡ 'ਚ ਵੱਟ ਵਾਲੀ।
ਕੱਲ ਨੂੰ ਵੀ ਦੇ ਫੁੱਲ ਹੈ, ਪਰਸੋਂ ਦਾ ਵੀ ਫੁੱਲ ਹੈ, ਅੱਜ ਵੀ ਸਮਝ ਲੈ ਹਨੇਰਾ ਹੋ ਜਾਣਾ ਮੈਨੂੰ।
ਹਾਂ ਹਾਂ, ਚੱਲ ਫਿਰ ਠੀਕ ਆ ਫਿਰ ਕੱਲ੍ਹ।